ਜੀ ਆ ਤੁਸੀਂ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਹੀ ਠੰਡਾ ਮੌਸਮ ਹੋਣ ਦੇ बावजूद ਟਾਈਮ ਕੱਢ ਕੇ ਆਇਓ ਆਪਾਂ ਮਿੱਥੇ ਹੋ ਟਾਈਮ ਤੋਂ ਥੋੜਾ ਲੇਟ ਹੋ ਗਏ ਮੇਰੇ ਨਾਲ ਸਾਡੇ ਸ਼ਹਿਰੀ ਪ੍ਰਧਾਨ ਪ੍ਰਪਤ ਜੀ ਬਦਾਰਤ ਸਾਹਿਬ ਸਾਡੇ ਅਜ਼ਮਗੜੀਆ ਬੋਰਡ ਦੇ ਚੇਅਰਮੈਨ ਸੁਖੀ ਸਾਹਿਬ ਮੈਂ ਬਸ ਤਾਂ ਇਹ ਨਾਲ ਬੋਤਨ ਗੱਲਾਂ ਸਾਡੀਆਂ ਕਰਨੀਆਂ ਚਾਹੁੰਦਾ ਅਸੀਂ ਜੋ ਕਹਿ ਰਹੇ ਹਾਂ ਸਾਡੀ ਸਰਕਾਰ ਗੈਸਟਰਾ ਦੇ ਬਾਰੇ ਵਿੱਚ ਜੋ ਕਹਿੰਦੀ ਹੈ ਉਹ ਕਰਕੇ ਦਿਖਾਦੀ ਆ ਤੁਸੀਂ ਅੱਜ ਸਭ ਨੇ ਖਬਰ ਦੇਖੀ ਹੋਊਗੀ ਕਿ ਸਾਡੇ ਪੁਲਿਸ ਨੇ ਪਿਛਲੇ ਦਿਨੀ ਅਮਰਸਰ ਦੇ ਇੱਕ ਪੈਲਸ ਦੇ ਵਿੱਚ ਵਿਆਹ ਮੌਕੇ ਜਮੇਲ ਸਿੰਘ ਸਰਪੰਚ ਬਲਟੋਏ ਨੂੰ ਕਤਲ ਕਰਨ ਵਾਲੇ ਬੰਦੇ ਜਿਹੜੇ ਆ ਸ਼ੂਟਰ ਜਿਹੜੇ ਆ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਉਹਦੇ ਟੋਟਲ 7 ਦੋਸ਼ੀ ਸੀਗੇ ਸਾਰੇ ਦੇ ਸਾਰੇ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਆ ਇਹ ਸਿਰਫ ਪਿਛਲੇ 8 ਦਿਨ ਦੇ ਵਿੱਚ ਉਹ ਸਾਡੀ ਪੁਲਿਸ ਨੇ ਜਿਹੜਾ ਕੀਤਾ ਉਹ ਦੇ ਤੋ ਅਲਾਹਾਬਾਦ ਤੁਸੀਂ ਰੋਜ਼ ਹੀ ਦੇਖਦੇ ਹੋ ਤੁਸੀਂ ਅੱਜ ਵੀ ਦੇਖਾੜਾ ਕਿ ਅੰਮਸਾ ਦੀ ਪੁਲਿਸ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸਾਡੀ ਪੁਲਿਸ ਨੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਖਰਾਬ ਕਰਨਾ ਚਾਹੁੰਦੇ ਆ ਜਿਹੜੇ ਬੰਦੇ ਅਨਾਰਕੀ ਫੁਲਾਉਣਾ ਚਾਹੁੰਦੇ ਆ ਉਹਨਾਂ ਨਾਲ ਸਾਡੀ ਪੁਲਿਸ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜੀ ਲਾੜੀ ਆ ਇਹ ਜਿਹੜੇ ਬੰਦੇ ਦੋਵੇਂ ਛਤਿਸਗਰ ਤੋਂ ਫੜੇ ਆ ਇੱਕ ਦੋ ਦਿਨ ਚੰਬਸਰ ਆ ਜਾਣਗੇ ਉਹ ਤੋਂ ਬਾਅਦ ਇਹਨਾਂ ਦੀ ਪੁੱਛਗਛ ਹੋਊਗੀ ਉਹਦਾ ਜਿਹੜਾ ਸਾਡੀ ਕਾਊਂਟਰ ਇੰਟੈਲੀਜੈਂਸ ਦੀ ਟੀਮ ਆ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹਥਿਆਰ ਤੇ ਮੋਟਰਸਾਈਕਲ ਜਿਹੜੇ ਮਈਆ ਕਰਾਏ ਸੀਗੇ ਉਹ ਜਾਂਚਦਾਨ ਜਿਹੜੀ ਨਵੀਂ ਲੀਡ ਉਹ ਤੁਰੰਤਾਂਤ ਪੁਲਿਸ ਨੇ ਤਿੰਨ ਹੋਰ ਦੋਸ਼ੀ ਜਿਹੜੇ ਕੁਲਵਿੰਦਰ ਸਿੰਘ ਕਿੰਦਾ ਅਰਮਾਨਦੀਪ ਸਿੰਘ ਹਾਫੀਜ਼ ਸਿੰਘ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਇਹਨਾਂ ਦੋਸ਼ੀਆਂ ਨੇ 110 ਕਿਲੋਮੀਟਰ ਸੀਸੀਟੀਵੀ ਟਰੈਕ ਕਰਕੇ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਆ ਜਾਂਚ ਪੂਰੀ ਜਿਹੜੀ ਟੈਕਨੀਕਲੀ ਐਵੀਡੈਂਸ ਦੇ ਆਧਾਰ ਤੇ ਹੈ ਦੋਸ਼ੀਆਂ ਦੀ ਮੂਵਮੈਂਟ ਵੱਖ-ਵੱਖ ਆਵਾਜ਼ਾਂ ਦੇ ਦਵਾਈ ਕੋਈ ਬਿਹਾਰ ਪੱਟਨਾ ਨਦੀੜ ਰਾਪੂਰ ਛੱਤੀਸਗੜ ਲੋਕਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਦੋਸ਼ੀਆਂ ਨੂੰ ਗ੍ਰਫਤਾਰ ਜਿਹੜਾ ਕੀਤਾ ਗਿਆ ਔਰ ਇਹ ਕਤਲ ਜਿਹੜੇ ਬਾਅਦ ਬੈਠੇ ਆਪਰੇਟਰ ਨੇ ਬਾਅਦ ਬੈਠੇ ਜਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਉਹ ਬੱਲੇ ਜਿਹੜਾ ਉਹ ਕਰਾਰੇ ਉਹਨਾਂ ਦੇ ਤਹਿਤ ਜਿਹੜੇ ਹੋ ਰਿਹਾ ਔਰ ਫੰਡਿੰਗ ਇਥੇ ਹਾਰ ਵਾਹਨ ਤੇ ਸੈਲਟਰ ਵਾਕਫਾ ਕੁ ਲੋਕਾਂ ਤੋਂ ਵਹਈਆ ਕਰਵਾਏ ਗਏ ਔਰ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਦਾਤ ਭਗਵਾਨ ਸਿੰਘ ਜੀ ਨੇ بار-बार ਜ਼ੀਰੋ ਟੋਲਰੈਂਸ ਗੈਂਗਸਟਰਵਾਦ ਦੇ ਉੱਤੇ ਕਿਹਾ ਇਹਦਾ ਰਿਜ਼ਲਟ ਹੈ ਕਿ ਸਾਡੀ ਪੁਲਿਸ ਜਿਹੜੀ ਹੈ ਉਹ ਰਾਤ ਦਿਨ ਕੰਮ ਕਰ ਰਹੀ ਹੈ ਔਰ ਕਿਸੇ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਜੋ ਪੰਜਾਬ ਦੇ ਵਿੱਚ ਕੋਈ ਵਾਰਨਾਤ ਕਰਕੇ ਬਚ ਕੇ ਚਲ ਜਾਣਗੇ ਉਹਨਾਂ ਲਈ ਜੇਲਾ ਬਣੀਆ ਉਹਨਾਂ ਲਈ ਜੋ ਗੋਲੀ ਚਲਾਉਂਦੇ ਉਹਨਾਂ ਲਈ ਵੀ ਗੋਲੀ ਬਣੀ ਆ ਇਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਸਦਾਤ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਗੈਸਟਵਾਦ ਦੇ ਖਿਲਾਫ ਡਰਗ ਦੇ ਖਿਲਾਫ ਇੱਕ ਲੰਮੀ ਲੜਾਈ ਲੜੀ ਆ ਉਹ ਜਲਦੀ ਅਸੀਂ ਇਸ ਲੜਾਈ ਨੂੰ ਜੜਾ ਉਹ ਸਿਰੇ ਲਾ ਦਿਆਂਗੇ ਅਸੀਂ ਜਲਦੀ ਇਹ ਗੈਕਸਰਵਾਦ ਪੰਜਾਬ ਚੋਂ ਜਿਹੜਾ ਉਹ ਖਤਮ ਕਰ ਦਿਆਂਗੇ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਇਹ ਆਜ਼ਾਦਤੀ ਦਿੱਤੀ ਜਾਊਗੀ ਕਿ ਉਹ ਗੋਲੀ ਚਲਾ ਕੇ ਕਿ ਨਰੋਸ਼ ਬੰਦੇ ਨੂੰ ਮਾਰ ਦੇ ਉਹਦੇ ਨੂੰ ਮਾਰ ਦਗੇ ਉਹਨਾਂ ਨੂੰ ਉਹਦਾ ਬਹੁਤ ਵੱਡਾ ਕਮਿਆਦਾ ਭੁਗਤਾਨ ਪਊਗਾ ਮੈਂ ਇਹ ਤੁਹਾਡੇ ਅੱਗੇ ਕਹਿਣਾ ਚਾਹੁੰਦਾ ਸੀਗਾ ਕਿ ਸਾਡੀ ਪੰਜਾਬ ਦੀ ਬਿਹਾਰਤ ਪੁਲਿਸ ਜਿਹੜੀ ਹੈ ਜਿੰਨੇ ਪਹਿਲਾਂ ਵੀ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਤ ਸੀਗਾ ਉਦੋਂ ਵੀ ਬਹੁਤ ਵੱਡੀ ਲੜਾਈ ਲੜੀ ਤੇ ਹੁਣ ਵੀ ਗੈਂਗਸਟਰਵਾਦ ਦੇ ਖਿਲਾਫ ਤੇ ਡਰੱਗ ਮਾਫੀਆ ਦੇ ਖਿਲਾਫ ਸਾਡੀ ਪੁਲਿਸ ਜਿਹੜੀ ਆ ਬਹੁਤ ਵੱਡੀ ਲੜਾਈ ਲਾੜੀ ਆ ਇਸ ਕਰਕੇ ਅਸੀਂ ਜਲਦੀ ਡਰੱਗ ਮਾਫੀਆ ਤੇ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੀਆਂ ਸਵਾਖਾਂ ਪਿੱਛੇ ਜਿਹੜਾ ਭੇਜ ਦਿਆਂਗੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਉਹ ਅੰਮ੍ਰਿਤਸਰ ਆਉਣਗੇ ਅਦਮਾਨ ਦੇ ਉੱਤੇ ਫਿਰ ਪਤਾ ਲੱਗੂਗਾ ਕਿ